ਦੁਨੀਆ ਦੀਆਂ ਦੋ ਬਿਜ਼ੀਐਸਟ ਏਅਰਪੋਰਟ ਆ, ਉਹਨਾਂ ਤੇ ਖਲਾਰਾ ਪੈਣ ਦਾ ਰੌਲਾ ਹੈ ਜੀ। ਕਿਹੜੀਆਂ Airports ਨੇ ਤੇ ਕੀ ਖਲਾਰਾ ਪੈ ਗਿਆ?
ਦੁਨੀਆ ਦੇ ਵਿੱਚ ਜੋ ਮਿਡਲ ਈਸਟ ਦੇ ਵਿੱਚ ਸਵਲੀਨ ਰੌਲਾ ਰੱਪਾ ਪਿਆ ਹੋਇਆ, ਈਰਾਨ, ਇਜ਼ਰਾਈਲ ਵਿੱਚ ਦੋਹਾ ਵੀ ਆ ਗਿਆ, ਹੋਰ ਕੰਟਰੀ ਵੀ ਨਾਲ ਵੀ ਉਹਨਾਂ ਦਾ ਚੱਲ ਰਿਹਾ ਰੌਲਾ। ਉਧਰ ਇੰਡੀਆ ਪਾਕਿਸਤਾਨ ਵਾਲਾ ਤਾਜ਼ਾ ਤਾਜ਼ਾ ਹੀ ਜੇ ਕੰਮ ਹੋਇਆ, ਠੰਡਾ ਹੋਇਆ। ਪਾਕਿਸਤਾਨ ਦੀ ਏਅਰ ਸਪੇਸ ਯੂਜ਼ ਕਰਨ ਦੀ ਏਅਰ ਇੰਡੀਆ ਨੂੰ ਇਜਾਜ਼ਤ ਨਹੀਂ ਹੈ, ਪਰ ਕੁਝ ਹੋਰ ਏਅਰਲਾਈਨਾਂ ਨੂੰ ਹੈ। ਜਿਵੇਂ ਹੁਣ ਉਦਾਹਰਨ ਦੇਵਾਂ ਤੇ ਅੰਮ੍ਰਿਤਸਰ ਤੋਂ ਜਿਹੜੀ ਦੋਹਾ ਕਤਰ ਦੀ ਜਾਂਦੀ ਹੈ ਫਲਾਈਟ, ਉਹ ਪਾਕਿਸਤਾਨ ਦੇ ਉੱਪਰੋਂ ਦੀ ਜਾਂਦੀ ਹੈ, ਉਹ ਯੂਜ਼ ਕਰ ਰਹੇ ਨੇ। ਏਅਰ ਇੰਡੀਆ ਨੂੰ ਇਜਾਜ਼ਤ ਨਹੀਂ ਹੈ ਪਾਕਿਸਤਾਨ ਦੀ ਏਅਰ ਸਪੇਸ ਯੂਜ਼ ਕਰਨ ਦੀ। ਪਰ ਕਤਰ ਇਹ ਦੋਹਾ ਹਮਦ ਇੰਟਰਨੈਸ਼ਨਲ ਏਅਰਪੋਰਟ ਤੇ ਦੁਬਈ ਦੀ ਜਿਹੜੀ ਏਅਰਪੋਰਟ ਹੈ ਜੀ ਇੰਟਰਨੈਸ਼ਨਲ, ਦੁਨੀਆ ਦੀਆਂ ਵੱਡੀਆਂ ਤੇ ਸੋਹਣੀਆਂ ਖੂਬਸੂਰਤ Airports ਦੇ ਵਿੱਚੋਂ ਹੈ, ਪਰ ਉੱਥੇ ਵੀ ਹਾਲਾਤ ਜਿਹੜੇ ਨੇ ਉਹ ਗੜਬੜ ਹੋ ਗਏ ਨੇ ਜੰਗ ਦੇ ਹਾਲਾਤਾਂ ਕਰਕੇ। ਉਹਦੀ ਗੱਲ ਕਰਦੇ ਹਾਂ ਜੀ। ਇਹ ਜਿਹੜੀਆਂ ਦੋ Airports ਹੈਗੀਆਂ ਨੇ, ਦੋਹਾ ਤੇ ਦੁਬਈ, ਇੱਥੇ ਪਿਛਲੇ ਇੱਕ ਅੱਧੇ ਦਿਨ ਤੋਂ ਬਹੁਤ ਲੰਬੀਆਂ ਲੰਬੀਆਂ ਕਤਾਰਾਂ ਮੁਸਾਫਰਾਂ ਦੀਆਂ ਏਅਰਪੋਰਟ 'ਤੇ ਦੇਖੀਆਂ ਗਈਆਂ, ਫਲਾਈਟਾਂ ਕੈਂਸਲ ਹੋ ਗਈਆਂ ਤੇ ਏਅਰ ਸਪੇਸ ਜਿਹੜੀ ਹੈ ਭਾਵੇਂ ਕੋਈ ਸਮੇਂ ਲਈ ਬੰਦ ਹੋ ਰਹੀ ਸੀ, ਉਸ ਤੋਂ ਬਾਅਦ ਜੰਗਬੰਦੀ ਹੋ ਗਈ ਹੈ, ਪਰ ਕਤਰ, ਬਹਿਰੀਨ, ਕੁਵੈਤ ਸਾਰਿਆਂ ਨੇ ਏਅਰ ਸਪੇਸ ਆਪਣੀ ਬੰਦ ਕਰ ਦਿੱਤੀ। ਫਿਰ ਜਾਣਾ ਕਿੱਥੇ ਸੀ? ਈਰਾਨ ਨੇ ਜਿਹੜੀ ਈਰਾਨ ਨੇ ਜਿਹੜੀ ਸਟ੍ਰਾਈਕ ਕੀਤੀ ਸੀ ਯੂ ਐਸ ਦੇ ਮਿਲਟਰੀ ਬੇਸ ਤੇ ਜੋ ਕਤਰ ਦੇ ਵਿੱਚ ਸਥਿਤ ਸੀ, ਉਸ ਦੇ ਨਾਲ ਬਹੁਤ ਸਾਰੀਆਂ ਏਅਰਲਾਈਨਾਂ ਨੂੰ ਆਪਣੇ ਜਿਹੜੇ ਰੂਟ ਸੀ ਉਹ ਕੈਂਸਲ ਕਰਨੇ ਪਏ ਜਾਂ ਰੀਰੂਟ ਕਰਨੇ ਪਏ। ਪਰ ਇਹਦੇ ਨਾਲ ਹੋਇਆ ਕੀ ਕਿ ਹਮਦ ਇੰਟਰਨੈਸ਼ਨਲ ਏਅਰਪੋਰਟ ਜਿਹੜੀ ਦੋਹਾ ਦੀ ਹੈ, ਉੱਥੇ ਦੱਸਿਆ ਜਾਂਦਾ ਕਿ ਇੱਕ ਮੌਕੇ ਤੇ ਹਜ਼ਾਰਾਂ, ਵੀਹ ਤੋਂ ਪੱਚੀ ਹਜ਼ਾਰ ਮੁਸਾਫਰ ਜਿਹੜੇ ਸੀ ਉੱਥੇ ਫਸ ਗਏ ਤੇ ਡੇਢ ਸੌ ਤੋਂ ਉੱਪਰ ਫਲਾਈਟ ਕੈਂਸਲ ਹੋਈ ਤੇ ਲੋਕ ਲੜਾਈ ਕਰਦੇ ਵੀ ਦੇਖੇ ਗਏ, ਫਰਸਟ੍ਰੇਟਡ ਲੋਕ ਦੇਖੇ ਗਏ। ਹਾਲਾਂਕਿ ਇਹ ਕੰਮ ਹਾਲ ਦੀ ਘੜੀ ਰੁਕ ਗਿਆ, ਪਰ ਏਅਰਪੋਰਟਾਂ ਦਾ ਸਿਸਟਮ ਇਹੋ ਜਿਹਾ ਨਹੀਂ ਹੁੰਦਾ ਕਿ ਇੱਕ ਵਾਰੀ ਹੋ ਗਿਆ ਤੇ ਦੂਸਰੀ ਵਾਰੀ ਜਿਹੜਾ ਹੈ ਉਹ ਇੱਕਦਮ ਸ਼ੁਰੂ ਕਰ ਦਿੱਤਾ ਜਾਵੇ। ਦੋਹਾ ਏਅਰਪੋਰਟ ਵਾਲੇ ਕਹਿੰਦੇ ਨੇ ਕਿ ਢਾਈ ਸੌ ਦੇ ਕਰੀਬ ਜਿਹੜੀਆਂ ਫਲਾਈਟਾਂ ਟੋਟਲ ਹੁਣ ਤੱਕ ਕੈਂਸਲ ਹੋਈਆਂ ਤੇ ਦੋ ਸੌ ਤੋਂ ਉੱਪਰ ਜਿਹੜੀਆਂ ਸੀ ਉਹ ਦੇਰੀ ਨਾਲ ਉੱਡੀਆਂ ਤੇ ਉੱਥੇ ਜਿਹੜੀਆਂ ਲੰਬੀਆਂ ਕਤਾਰਾਂ ਦੇਖੀਆਂ ਗਈਆਂ, ਇਹਨਾਂ ਦੇ ਅਗਲੇ ਚਾਰ ਪੰਜ ਦਿਨ ਇਸੇ ਤਰ੍ਹਾਂ ਹੌਲੀ ਹੌਲੀ ਨਾਰਮਲ ਹੋਣ ਨੂੰ ਸਮਾਂ ਲੱਗੇਗਾ, ਇਹ ਅਪਸੈਟ ਰਹੇਗਾ ਕੰਮ। ਇਸੇ ਤਰ੍ਹਾਂ ਦੁਬਈ ਜਿਹੜੀ ਆ ਉਹ ਦੁਨੀਆ ਦੀ ਜਿਹੜੀ ਬਿਜ਼ੀਐਸਟ Airports ਨੇ ਉਹਨਾਂ ਵਿੱਚੋਂ ਇੱਕ ਹੈ। ਉੱਥੇ ਡੇਢ ਸੌ ਦੇ ਲਾਗੇ ਫਲਾਈਟਾਂ ਕੈਂਸਲ ਕੀਤੀਆਂ ਗਈਆਂ, ਸਾਢੇ ਚਾਰ ਸੌ ਜਿਹੜੀਆਂ ਲੇਟ ਹੋ ਗਈਆਂ ਤੇ ਕਤਰ ਏਅਰਵੇਜ਼ ਵਾਲੇ ਕਹਿੰਦੇ ਸੀ ਕਿ ਅਸੀਂ ਪ੍ਰੋਗਰੈਸ ਕਰ ਰਹੇ ਹਾਂ ਤੇ ਇਸੇ ਤਰ੍ਹਾਂ ਦੁਬਈ ਵਾਲੇ ਵੀ ਕਹਿੰਦੇ ਕਿ ਅਸੀਂ ਪ੍ਰੋਗਰੈਸ ਕਰ ਰਹੇ ਹਾਂ, ਪਰ ਸਾਨੂੰ ਸਮਾਂ ਲੱਗੇਗਾ। ਦੁਬਈ ਦੇ ਵਿੱਚ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਦੁਬਈ ਇੰਟਰਨੈਸ਼ਨਲ ਏਅਰਪੋਰਟ ਤੋਂ ਬਾਨਵੇਂ ਮਿਲੀਅਨ ਮੁਸਾਫਰਾਂ ਨੇ ਇੱਕ ਸਾਲ ਦੇ ਵਿੱਚ ਸਫ਼ਰ ਉਹ ਕੀਤਾ ਜਾਂ ਉਸ ਏਅਰਪੋਰਟ ਨੂੰ ਵਰਤਿਆ ਤੇ ਰੋਜ਼ਾਨਾ ਰੋਜ਼ਾਨਾ ਢਾਈ ਲੱਖ ਤੋਂ ਵੱਧ ਮੁਸਾਫਰ ਉਸ ਏਅਰਪੋਰਟ ਨੂੰ ਵਰਤਦੇ ਨੇ। ਤੇ ਵੱਡੀ ਗੱਲ ਇਹ ਹੈ ਕਿ ਇਹਨਾਂ ਦੋਵਾਂ ਏਅਰਪੋਰਟਾਂ ਤੇ ਤਕਰੀਬਨ ਵੀਹ ਬਾਈ ਪਰਸੈਂਟ ਹੀ ਲੋਕ ਨੇ ਜਿਨ੍ਹਾਂ ਦੀ ਫਾਈਨਲ ਡੈਸਟੀਨੇਸ਼ਨ ਉਹ ਹੁੰਦੀ ਹੈ, ਭਾਵ ਉਹਨਾਂ ਨੇ ਉੱਥੇ ਹੀ ਰੁਕਣਾ ਹੁੰਦਾ, ਉਹਨਾਂ ਨੇ ਅੱਗੇ ਪਿੱਛੇ ਕਿਤੇ ਜਾਣਾ ਹੁੰਦਾ। ਇਹ ਫਲਾਈਟਾਂ ਜਿਹੜੀਆਂ ਨੇ, ਇਹ ਜਿਹੜੀਆਂ Airports ਨੇ, ਇਹਨਾਂ ਨੂੰ ਟ੍ਰਾਂਜ਼ਿਟ ਲਈ ਵਰਤਿਆ ਜਾਂਦਾ। ਸੋ ਸੋਮਵਾਰ ਤੋਂ ਪਿਛਲੇ ਤੋਂ ਏਅਰ ਇੰਡੀਆ ਨੇ ਵੀ ਸਸਪੈਂਡ ਕੀਤੀਆਂ ਆਪਣੀਆਂ ਫਲਾਈਟਾਂ ਮਿਡਲ ਈਸਟ ਨੂੰ, ਯੂ ਐਸ ਨੂੰ ਵੀ ਤੇ ਈਸਟ ਕੋਸਟ ਕੈਨੇਡਾ ਤੋਂ ਜਿਹੜੀਆਂ ਕਿ ਇੱਥੋਂ ਦੀ ਲੰਘਦੀਆਂ ਸੀ, ਸੋ ਉਹਨਾਂ ਨੂੰ ਵੀ ਕਾਫੀ ਸਾਰਾ ਲੰਬੇ ਪਾਸ ਜਿਹੜੇ ਨੇ ਉਹ ਲੈਣੇ ਪੈ ਰਹੇ ਨੇ। ਦੁਨੀਆ ਭਰ ਦੇ ਵਿੱਚ ਜਿਹੜੀਆਂ ਏਅਰਲਾਈਨਾਂ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਔਖੀ ਸਥਿਤੀ ਦੇ ਵਿੱਚੋਂ ਲੰਘਣਾ ਪਿਆ ਤੇ ਇਹ ਕਿੰਨੇ ਦਿਨ ਜਾਰੀ ਰਹੇਗਾ ਤੇ ਕਦੋਂ ਤੱਕ ਇਹ ਕਨਫਲਿਕਟ ਜਾਰੀ ਰਹੇਗਾ, ਇਹਦੇ ਬਾਰੇ ਅਜੇ ਕੁਝ ਕਿਹਾ ਨਹੀਂ ਜਾਂਦਾ।